ਕਮੇਟੀ ਮੈਂਬਰਾਂ ਦੇ ਨਾਲ ਸ਼੍ਰੋਮਣੀ ਗੁਰਦਵਾਰੇ ਦੀ ਕੀ ਕੋ ਚਰਚਾ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਵੋਟਾਂ ਦੀ ਜਿਹੜੀ ਉਹ ਰਜਿਸਟ੍ਰੇਸ਼ਨ ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨ ਹੈ ਆਪਣੇ ਗੁਰਦਵਾਰਾ ਸਾਹਿਬ ਦੇ ਜਸਟਿਸ ਸਾਰੋਂ ਸਾਹਿਬ ਵੱਲੋਂ ਇਹ ਹੁਕਮ ਕੀਤਾ ਗਿਆ ਸੀ ਅਸੀਂ ਉਦੋਂ ਵੀ ਕਿਹਾ ਸੀ ਕਿ ਜਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ ਇਹ ਬਹੁਤ ਸ਼ਰਤਾਂ ਸਾਖਤ ਆ ਉਹਦੇ ਵਿੱਚ ਕੈਂਡੀਡੇਟ ਜਿਹਨੇ VOTER ਬਣਨਾ ਉਹਦੀ ਫੋਟੋ ਨਾਲ ਉਹਦਾ ਆਧਾਰ ਕਾਰਡ ਤੇ ਨਾਲ ਆਪ ਜਾ ਕੇ ਉਹ VLO ਦੇ ਕੋਲ ਫਾਰਮ ਜਮਾ ਕਰਾਵੇ ਅਸੀਂ ਤਾਦਵੀ ਰਿਪਰੈਜੈਂਟੇਸ਼ਨ ਬਹੁਤ ਦਿੱਤੀਆਂ ਕਿ ਇਹਦਾ ਤਰੀਕਾ ਜਿਹੜਾ ਆ ਫੋਟੋ ਦੇਣ ਲੱਗਾ ਕਈ ਵਾਰੀ ਬੇਟੀਆਂ ਦੀਆਂ ਮਾਵਾਂ ਦੀਆਂ ਹੁੰਦੀਆਂ ਉਹ ਗਰੇਜ ਕਰਦੇ ਆ ਪਰ ਨਹੀਂ ਮੰਨੀ ਗਈ ਆਲਟੀਮੇਟਲੀ ਜਿਹੜੀ ਰਜਿਸਟ੍ਰੇਸ਼ਨ ਸੀ VOTERਾਂ ਦੀ ਉਹ ਬਹੁਤ ਥੋੜੀ ਹੋਈ ਉਦੋਂ ਬਾਅਦ ਸਮਾਂ ਬਣਦਾ ਗਿਆ ਬਣਦਾ ਗਿਆ ਆ ਹੁਣ ਅਖੀਰ ਦੇ ਵਿੱਚ ਆ ਕੇ ਵੀਐਲਓਸ ਨੂੰ ਹਦਾਇਤ ਕੀਤੀ ਗਈ ਮੌਜੂਦਾ ਸਰਕਾਰ ਵੱਲੋਂ ਕਿ ਤੁਸੀਂ ਇੱਕ ਜੱਕ ਮੋਸਤ ਚੱਕ ਕੇ ਜਿਹੜੀਆਂ ਤੁਹਾਡੇ ਕੋਲ ਐਮਐਲਏ ਕੌਨਸਟਿਟੂਐਂਸੀਆਂ ਦੀਆਂ ਵੋਟਾਂ ਆਪਣੇ ਹੈਗੀਆਂ ਲਿਸਟਾਂ ਉਹਨਾਂ ਦੇ ਵਿੱਚੋਂ ਨਾਮ ਭਰ ਦਿੱਤੇ ਗਏ ਹੁਣ ਜਿਸ ਲਈ ਲਿਸਟਾਂ ਫਾਈਨਲ ਸਟੇਜ ਤੇ ਛਪਣੀਆਂ ਸੀ ਇਤਰਾਜ਼ ਲੱਗਣੇ ਸੀ ਤੇ ਬਹੁਤ ਸਾਰਿਆਂ ਹਲਕਿਆਂ ਦੇ ਵਿੱਚੋਂ ਜੇ ਪਿੰਡ 800 ਵੋਟ ਆ ਤੇ ਉਹ 200 ਵੋਟ ਦੀ ਡਬਲਿੰਗ ਕਰ ਦਿੱਤੀ ਗਈ। ਦੂਸਰੇ ਜਿਹੜੇ ਕੋਈ ਸਿੱਖ ਵੀ ਨਹੀਂ ਗੇ ਆਪਣੇ ਆਪ ਨੂੰ ਕਲੇਮ ਕਰਦੇ ਉਹਨਾਂ ਦਾ ਵੀ ਨਾਮ ਲਿਸਟਾਂ 'ਚ ਪਾਇਆ ਗਿਆ। ਇਸੇ ਤਰ੍ਹਾਂ ਫੋਟੋ ਦਾ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਸੋ ਅੱਜ ਇਹ ਬੈਠ ਕੇ ਸਾਰਾ ਮੁਲਾਂਕਣ ਕੀਤਾ ਗਿਆ ਤੇ ਕੱਲ ਨੂੰ ਜਸਟਿਸ ਸਾਰੋਂ ਸਾਹਿਬ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਆਪਣੇ ਸੇਕਟੋਰਲ ਐਕਟ ਤਹਿਤ ਜਿਹੜੇ ਉਹਨਾਂ ਨੂੰ ਕੱਲ ਨੂੰ 11:30 ਵਜੇ ਅਸੀਂ ਮਿਲ ਕੇ ਇਹ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਮੈਂਬਰ ਸਾਹਿਬਾਨਾਂ ਨੇ ਅੱਜ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਉੱਥੇ ਉਹਨਾਂ ਦੇ ਆਰੋਂ ਨਿਯੁਕਤ ਕੀਤੇ ਉਹਨਾਂ ਨੂੰ ਵੀ ਦਿੱਤੀਆਂ ਤੇ ਉਹਨਾਂ ਦੇ ਵਿੱਚ ਧਿਆਨ ਵਿੱਚ ਵੀ ਲਿਆਵਾਂਗੇ ਕਿਉਂਕਿ 24 ਤਰੀਕ ਇਤਰਾਜਾਂ ਦੀ ਨਹੀਂ ਉਹ ਲਾਸਟ ਰੱਖੀ ਆ ਤੇ 24 ਤਰੀਕ ਤੱਕ ਕਿਉਂਕਿ 1 ਟੂ 1 ਜਿਹੜੇ ਇਤਰਾਜ਼ ਦੇਣੇ ਬੜੇ ਔਖੇ ਹੁੰਦੇ ਆ ਜੇ ਕਦੇ ਹਲਕੇ 'ਚ 200 ਵੋਟ ਕਰਾਉਣੀ ਤੇ 200 ਬੰਦਾ ਉੱਥੇ ਇਤਰਾਜ਼ ਲਾਊਗਾ ਸੋ ਇਹ ਸਾਰੇ پیچیدہ ਜਿਹੜੇ ਮਸਲੇ ਸੀ ਉਹ ਅੱਜ ਸਾਰੇ ਡਿਸਕਸ ਕੀਤੇ ਆ ਤੇ ਸਾਰੇ ਮੈਂਬਰ ਸਾਹਿਬਾਨਾਂ ਨੇ ਆਪਣੇ ਆਪਣੇ ਹਲਕੇ ਦੀਆਂ ਵੋਟਾਂ ਵੀ ਲਈਆਂ ਆ ভোটার ਲਿਸਟਸ ਲਈਆਂ ਤੇ ਉਹਦੇ ਉੱਤੇ ਜਿਹੜੇ ਇਤਰਾਜ਼ ਆ ਉਹ ਸਾਰੇ ਉਹ ਨਹੀਂ ਦਿੱਤੇ ਵੀ ਆ ਤੇ ਅਸੀਂ ਕੱਲ ਨੂੰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕੱਲ ਨੂੰ ਆਪਣੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਹੋਣਗੇ ਮੈਂ ਹੋਊਂਗਾ ਭੁੰਦਰ ਸਾਹਿਬ ਹੋਣਗੇ ਸਾਡੇ ਹੋਰ ਇੱਕ ਤੋਂ ਸੀਨੀਅਰ ਸਾਥੀ ਜਿਹੜੇ ਉੱਥੇ ਜਾਣਗੇ ਸਾਡੇ 11:00 ਵਜੇ ਦੇਖੋ ਬਹੁਤਿਆਂ ਹਲਕਿਆਂ ਦੇ ਵਿੱਚ ਆ ਹੁਣ ਜਿੱਦਾਂ ਆ ਫਾਜ਼ਿਲਕਾ ਅਬੂਰ ਵਾਲੇ ਪਾਸੇ ਦੀਆਂ ਸੀ ਜੇ 200 800 ਵੋਟ ਆ 800 ਦੇ ਵਿੱਚ 200 ਵੋਟ ਡਬਲਿੰਗ ਕੀਤੀ ਗਈ ਆ ਉਹ ਵੋਟਾਂ ਵਾਲੋ ਜੇ ਬੋਡ 600 ਆ ਤੇ 800 ਕਰ ਦਿੱਤੀ ਗਈ ਇਦਾਂ ਹੀ ਬਹੁਤ ਸਾਰੀਆਂ ਵੋਟਾਂ ਵੋਟਾਂ ਜਿਹੜੀਆਂ ਆ ਉਹਨਾਂ ਦੇ ਕਿਉਂਕਿ ਫੋਟੋ ਨਹੀਂ ਲੱਗੇ ਆ ਉਹ ਅਦਰ than 6 ਆ ਉਹ ਲਿਸਟ ਮੁਤਾਬਕ ਸਾਨੂੰ ਲੱਗਦੀਆਂ ਵੀ ਇਹ ਵੋਟਾਂ ਜਿਹੜੀਆਂ ਇਹ ਫਾਰਮ ਜਾਂ ਐਫੀਡੇਵਟ ਆਪਾਂ ਭਰਦੇ ਆ ਇਹ ਗਲਤ ਭਰੇ ਗਏ ਉਹ ਇਦਾਂ ਦੀਆਂ ਸਾਰੀਆਂ ਬਹੁਤ ਸਾਰੀਆਂ ਹੈਗੀਆਂ ਕਈਆਂ ਹਲਕਿਆਂ 'ਚ ਤਾਂ 7-7 8-8000 ਵੋਟ ਵੀ ਸਾਡੇ ਕੌਰ ਸਿੰਘ ਮੈਂਬਰ ਆ ਉਹਦੇ ਹਲਕੇ 8000 ਵੋਟ ਜਿਹੜੀ ਉਹ ਡਬਲਿੰਗ ਵਾਲੀ ਨਿਕਲੀ ਹੈ ਸੋ ਇਦਾਂ ਦੇ ਬਹੁਤ ਸਾਰੇ ਇਤਰਾਜ਼ ਆ। ਸਭ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ ਪਰ ਅਕਾਲੀ ਸਭਾ ਵੱਲੋਂ ਇਹ ਉਧਰ ਇਹ ਇਹ ਉਧਰ ਉਹਨਾਂ